ਸਵਾਗਤ ਹੈ ਜੀ ਤੁਹਾਡਾ ਹਰਿਆਣੇ ਤੋਂ। ਇਹ ਪਿੰਡ ਦਾ ਨਾਮ ਹੈਗਾ ਮਾਣਕ ਟੱਬਰਾ, ਜਿੱਥੇ ਆਪਾਂ ਇਸ ਟਾਈਮ ਗੁਰਦੁਆਰਾ ਸਾਹਿਬ ਵਿੱਚ ਰੁਕੇ ਸੀ। ਰਾਤੀ ਆਪਾਂ ਇੱਥੇ ਸੁੱਤੇ ਪੈ ਗਏ ਸੀ। ਅੰਦਰ ਆ ਕਮਰੇ ਦੇ ਵਿੱਚ ਲਾਈਟ ਤਾਂ ਹੈਗੀ ਆ, ਪਰ ਪੱਖਾ ਨਹੀਂ ਸੀਗਾ। ਆ ਬਾਬੇ ਨੇ ਆਪਾਂ ਨੂੰ ਵੱਡਾ ਕੂਲਰ ਦੇ ਦਿੱਤਾ, ਕਹਿੰਦਾ ਵੀ ਇਹਦੇ ਆ ਲਾ ਕੇ ਸੌਂ ਜਾ। ਉਰੇ ਸੌਂ ਗਏ ਫਿਰ। ਮੈਂ ਉਰੇ ਮੱਛਰ ਬਹੁਤ ਸੀਗਾ, ਮੱਛਰ ਦਾ ਬੱਸ ਹੀ ਕਰਾ ਦੇ, ਬੜਾ ਮੱਛਰ ਸੀ। ਜਿਹਦੇ ਨੂੰ ਝਾਤੀ ਮਾਰਾਂਗੇ ਆਪਾਂ, ਇਹੋ ਜਿਹਾ ਦ੍ਰਿਸ਼ ਦਿਖਦਾ। ਅਖੰਡ ਪਾਠ ਚੱਲਦਾ ਪੂਰਨਮਾਸੀ ਦਾ, ਕੱਲ੍ਹ ਨੂੰ ਇਹਨਾਂ ਨੇ ਭੋਗ ਪਾਉਣਾ ਪੂਰਨਮਾਸੀ ਦਾ, ਇਸ ਕਰਕੇ ਆਹ ਸਾਰੇ ਕਮਰੇ ਨੇ।
ਤਿਸ ਗੁਰ ਕੋ
ਰਹਿਣ ਦਾ ਪ੍ਰਬੰਧ ਹੈਗਾ ਇੱਥੇ ਵਧੀਆ।
ਜਿਨ ਹਰਿ ਕੀ ਹੈ ਕਥਾ
ਜੇ ਕਿਸੇ ਨੇ ਆਉਣਾ ਹੈਗਾ ਇੱਧਰ ਨੂੰ ਨਾ, ਮਾਣਕ ਟੱਬਰਾ, ਰਾਣੀਪੁਰ, ਰਾਏਪੁਰ ਰਾਣੀ ਹੈ ਇੱਥੇ। ਰਾਏਪੁਰ ਰਾਣੀ ਸਰਚ ਮਾਰ ਕੇ ਹਰਿਆਣੇ ਤੋਂ ਇੱਧਰ ਆ ਕੇ ਗੁਰਦੁਆਰਾ ਸਾਹਿਬ ਬੰਦਾ ਟਿਕ ਸਕਦਾ, ਰਹਿ ਸਕਦਾ ਹੈਗਾ ਭਾਈ। ਆਹ ਸਾਰਾ ਸਵੇਰ ਦਾ ਦ੍ਰਿਸ਼ ਆ।
ਕੀਥੇ ਕੀਥੇ ਮੈਨੂੰ ਲੈ
ਬਸ ਪੰਜ ਕੁ ਵਜੇ ਮੈਂ ਸਵੇਰੇ ਉੱਠ ਖੜਿਆ ਖੜਿਆ ਸੀਗਾ ਤੇ ਮੈਂ ਕਿਹਾ ਵੀ ਚੱਲ ਨਹਾ ਕੇ ਆਉਂਦੇ ਆ। ਬਸ ਇਸ ਟਾਈਮ ਹੁਣ ਪੰਜ ਵੱਜ ਕੇ ਪੰਜਾਹ ਮਿੰਟ ਹੋ ਗਏ। ਬਸ ਅੰਦਰ ਦਰਬਾਰ ਸਾਹਿਬ ਮੱਥਾ ਟੇਕਦੇ ਆ, ਮੱਥਾ ਟੇਕ ਕੇ ਫਿਰ ਆਪਾਂ ਚੱਲਦੇ ਆ ਅਗਲੇ ਸਫ਼ਰਾਂ ਤੇ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਹੁਣ ਆਪਾਂ ਇੱਥੋਂ ਚੱਲ ਕੇ ਅੱਸੀ ਕਿਲੋਮੀਟਰ ਆ, ਉਰੋਂ ਅੱਸੀ ਕਿਲੋਮੀਟਰ ਪਾਉਂਟਾ ਸਾਹਿਬ, ਪਾਉਂਟਾ ਸਾਹਿਬ ਜਾ ਕੇ ਰੁਕਾਂਗੇ ਆਪਾਂ। ਰਾਹ ਦੇ ਵਿੱਚ ਬਸ ਉਹੀ ਆਪਾਂ ਜੇ ਬਾਰਾਂ ਕੁ ਵਜੇ ਤੱਕ ਆਪਾਂ ਨੇ ਚਾਲੀ ਕਿਲੋਮੀਟਰ ਕੱਢ ਲਿਆ ਨਾ, ਇਹਦੀ ਆਪਾਂ ਰੁਕ ਜਾਣਾ ਗਾ। ਬਸ ਦੋ ਤਿੰਨ ਘੰਟੇ ਆਪਾਂ ਰੁਕ ਕੇ ਚੱਲਾਂਗੇ। ਫਿਰ ਦੁਪਹਿਰਾ ਕੱਢ ਕੇ ਆਪਾਂ ਫਿਰ ਉਹਦੇ ਬਾਅਦ ਆਪਾਂ ਪਾਉਂਟਾ ਸਾਹਿਬ। ਅੱਜ ਦਿਨ ਹੈਗਾ ਬੁੱਧਵਾਰ ਤੇ ਬਾਈ ਮਈ, ਬਾਈ ਤਰੀਕ ਅੱਜ ਦੋ ਹਜ਼ਾਰ ਚੌਵੀ। ਇਸ ਟਾਈਮ ਆਪਾਂ ਰਾਏਪੁਰ ਰਾਣੀ ਗੁਰਦੁਆਰਾ ਸਾਹਿਬ ਖੜ੍ਹੇ ਹਾਂ। ਮੱਥਾ ਟੇਕਦੇ ਹਾਂ, ਫਿਰ ਚਾਹ ਪੀ ਕੇ ਫਿਰ ਆਪਾਂ ਚੱਲ ਪਾਉਂਦੇ ਹਾਂ ਅੱਗੇ ਨੂੰ। ਅਗਲੀਆਂ ਖਬਰਾਂ। ਉਧਰਲੀ ਸਾਈਡ ਲੰਗਰ ਹਾਲ ਆ, ਉੱਥੇ ਰਾਤ ਪ੍ਰਸਾਦਾ ਛਕਿਆ ਸੀਗਾ। ਉਹ ਵੀ ਲੰਗਰ ਹਾਲ ਆ ਵੱਡਾ, ਜਦੋਂ ਕੋਈ ਵੱਡਾ ਸਮਾਗਮ ਹੁੰਦਾ ਨਾ ਇੱਧਰ ਫਿਰ ਲੰਗਰ ਇੱਥੇ ਸੰਗਤ ਨੂੰ ਲੰਗਰ ਛਕਾਉਂਦੇ ਆ। ਉਹ ਆਉਂਦੇ ਨੇ ਬਾਬਾ ਜੀ ਮੀਤ ਗ੍ਰੰਥੀ। ਐਂ ਉਹਨਾਂ ਨੂੰ ਵੀ ਗੱਲ ਆਪਣੀ ਵਧੀਆ ਅੜੀ ਪਈ ਆ, ਗੱਲਾਂ ਬਾਤਾਂ ਵਧੀਆ ਕਰੀ ਗਏ। ਉਹ ਸਾਹਮਣੇ ਕਮਰੇ ਨੇ ਭਾਈ, ਜੇ ਕਿਸੇ ਨੇ ਇੱਧਰ ਨੂੰ ਆਉਣਾ ਰਹਿ ਸਕਦਾ ਹੈਗਾ। ਰਹਿਣ ਦਾ ਪ੍ਰਬੰਧ ਉਰੇ ਵਧੀਆ ਹੈਗਾ, ਪ੍ਰਸਾਦੇ ਦਾ ਵੀ ਪ੍ਰਬੰਧ ਪੂਰਾ ਵਧੀਆ।
ਦਰਬਾਰ ਸਾਹਿਬ ਮੱਥਾ ਟੇਕਿਆ ਬਾਬੇ ਨੇ ਆਪਾਂ ਨੂੰ ਕੌਲੀ ਵਿੱਚ ਦੇਗ ਦਿੱਤੀ। ਹੁਣ ਆਪਾਂ ਇੱਧਰਲੀ ਸਾਈਡ ਚੱਲ ਕੇ ਚਾਹ ਪੀਂਦੇ ਹਾਂ, ਫਿਰ ਚੱਲਦੇ ਹਾਂ ਆਪਾਂ। ਪੰਜ ਕੁ ਮਿੰਟ ਰਹਿੰਦੇ ਨੇ ਛੇ ਵੱਜਣ 'ਚ, ਚਾਹ ਪੀ ਕੇ ਤੁਰ ਪੈਣਾ ਆਪਾਂ ਨੇ ਬਸ। ਲੈ ਜਿਹੜੀ ਕੈਨੀ ਪਈ ਆ ਨਾ ਉਹ ਚਾਹ ਵਾਲੀ, ਬਸ ਇਹ ਤੋਂ ਆਪਾਂ ਚਾਹ ਪਾ ਕੇ ਆ ਚੱਕ ਚਾਹ ਦਾ ਫਿਰ ਪੀ ਕੇ ਜਾਂਦੇ। ਜਦੋਂ ਮੈਂ ਪਿੰਡ ਹੁੰਦਾ ਸੀ ਨਾ, ਮੈਂ ਰੋਟੀ ਨੂੰ ਨਖਰੇ ਕਰਦਾ ਹੁੰਦਾ ਸੀ ਵੀ ਖਾ ਲੂੰ ਮੈਂ ਆਪੀ, ਦਸ ਵੱਜ ਜਾਣੇ, ਗਿਆਰਾਂ ਵੱਜ ਜਾਣੇ, ਕਦੇ ਬਾਰਾਂ ਵੀ ਵੱਜੇ ਨੇ। ਮੈਂ ਦੋ ਵਜੇ ਵੀ ਪ੍ਰਸਾਦਾ ਛਕਿਆ, ਦੋ ਤੋਂ ਛੱਡੋ ਤੁਸੀਂ ਤਿੰਨ, ਤਿੰਨ ਵੀ ਵੱਜ ਜਾਂਦੀ ਕਈ ਵਾਰ ਮੈਨੂੰ ਪ੍ਰਸਾਦਾ ਛਕਦੇ। ਅੱਜ ਫਿੱਕੇ ਚੌਲ ਤੇ ਉੱਪਰ ਲੂਣ ਪਾਇਆ ਬਸ, ਇਹ ਨਾਲ ਖੜ ਲਿਆ, ਕਿਉਂਕਿ ਉਹ ਜਿਹੜੇ ਰਾਹ ਜਾਣਾ ਗਾ ਪਹਾੜੀ ਏਰੀਆ ਗਾ, ਤੇ ਉਹ ਕਹਿੰਦੇ ਗੁਰਦੁਆਰਾ ਸਾਹਿਬ ਕੋਈ ਕੋਈ ਹੋਊਗਾ ਟਾਵਾਂ ਟੱਲਾ, ਕਹਿੰਦੇ ਇੱਕ ਹੈ ਤਾਂ ਹੈਗਾ ਗੁਰਦੁਆਰਾ ਸਾਹਿਬ, ਸ਼ਾਇਦ ਪ੍ਰਸਾਦਾ ਤੈਨੂੰ ਨਾ ਮਿਲੇ। ਫਿਰ ਮੈਂ ਕਿਹਾ ਚੱਲ ਵੀ ਚੌਲ ਪਾ ਦੂੰ ਨਾਲ, ਮੈਂ ਕਹਿੰਦਾ ਚੌਲ ਲੈ ਜਾ ਨਾਲ। ਸਵੇਰੇ ਛੇ ਵਜੇ ਹੋਏ ਨੇ, ਮੈਂ ਕਿਹਾ ਫਿਰ ਵੀ ਰੋਟੀ ਸਵੇਰੇ ਸਾਝਰੇ ਚੰਗੀ ਨਹੀਂ ਲੱਗਦੀ ਹੈਗੀ, ਇਸ ਕਰਕੇ ਫਿਰ ਚੌਲ ਨਾਲ ਖੜ ਲਏ ਆਪਾਂ ਨੇ ਵੀ, ਨਾਲ ਚੱਕ ਲਏ। ਚੱਲਦੇ ਹਾਂ ਫਿਰ, ਕਰਦੇ ਹਾਂ ਸਫ਼ਰ ਆਪਣਾ ਸ਼ੁਰੂ। ਲਓ ਵੀ ਇਹ ਇਸ ਟਾਈਮ ਬਸ ਆਪਾਂ ਤਿਆਰ ਹਾਂ ਚੱਲਣ ਲਈ, ਹੈ ਨਾ। ਇੱਧਰ ਨੂੰ ਜਾਣਾ ਹੁਣ ਆਪਾਂ ਨੇ, ਤੁਹਾਨੂੰ ਦਿਖਾ ਵੀ ਦਿੰਦਾ ਗਾ ਰਾਹ, ਬਸ ਉਹ ਜਿਹੜਾ ਰਾਹ ਦਿੰਦਾ ਗਾ। ਬਸ ਇਹੀ ਕਹਿਣਾ ਸੀਗਾ ਵੀ ਸਾਧੂ ਚੱਲਦੇ ਭਲੇ ਤੇ ਨਗਰੀ ਬਸਦੀ ਭਲੀ। ਹੁਣ ਤੁਰਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੋਂ ਤੁਰ ਪਏ। ਇਹ ਗੱਲ ਯਾਦ ਆ ਗਈ ਨਿੱਕੀ ਜੀ, ਮਾਂ ਨਹੀਂ ਆਪਦੇ ਬੱਚਿਆਂ ਨੂੰ ਕਹਿੰਦੀ ਸੀ ਸੌਂ ਜਾ ਪੁੱਤ, ਨਹੀਂ ਤਾਂ ਮਣ ਬਿੱਲੂ ਆ ਜੂ, ਵੀ ਬਿੱਲੀ ਆ ਜੂਗੀ। ਉਹ ਬਸ ਬਿੱਲੀ ਉਹਦੇ ਡਰ ਨਾਲ ਸੌਂ ਜਾਂਦਾ ਵਿਚਾਰਾ। ਬਸ ਇਹ ਧੁੱਪ ਚੜ੍ਹਨ ਤੋਂ ਪਤਾ ਲੱਗਿਆ, ਧੁੱਪ ਮੈਨੂੰ ਕਹਿੰਦੀ ਆ ਵੀ ਛੇਤੀ ਛੇਤੀ ਤੁਰ ਪਾ, ਨਹੀਂ ਮੈਂ ਆ ਜੂੰਗੀ। ਫਿਰ ਹੁਣੇ ਆਪਾਂ ਰਾਏਪੁਰ ਰਾਣੀ, ਰਾਏਪੁਰ ਰਾਣੀ ਸ਼ਹਿਰ ਜਿਹਾ ਨਿੱਕਾ ਟਾਪੂ ਜਿਹਾ ਵਾ, ਉਹ ਚੱਲ ਕੇ ਆਏ ਆ। ਇੱਧਰ ਖੇਤਾਂ ਦੇ ਵਿੱਚ ਤੁਸੀਂ ਦੂਰ ਸੂਰਜਮੁਖੀ ਦੀ ਖੇਤੀ ਦੇਖ ਸਕਦੇ ਹੋ, ਚਮਕਦੇ ਨੇ ਨਾ ਫੁੱਲ ਪੀਲੇ ਪੀਲੇ ਜਿਹੇ, ਬੜੇ ਬੜੇ ਫੁੱਲ ਜਿਹੇ। ਮੈਂ ਗੱਲ ਇਹ ਕਰਦਾ ਵੀ ਇੱਧਰ ਸੂਰਜਮੁਖੀ ਦੀ ਖੇਤੀ ਵੀ ਕਰਦੇ ਨੇ। ਦੇਖਿਆ ਇੱਧਰ ਸ਼ੌਂਕ ਨਾਲ ਮੱਝਾਂ ਰੱਖਦੇ ਨੇ, ਮੱਝਾਂ ਪੂਰੀਆਂ ਗੋਲ ਵੀ ਪੂਰੀਆਂ ਤਕੜੀਆਂ, ਫਿਰ ਉਹਨਾਂ ਨੇ ਸੰਗਲ ਨਹੀਂ ਪਾਇਆ ਹੁੰਦਾ ਹੈਗਾ, ਉਹ ਰੱਸੀ ਨਹੀਂ ਪਾਉਂਦੇ ਜਿਹੜੇ ਆਪਾਂ ਨੱਥ ਕਹਿੰਦੇ ਹੁੰਦੇ ਆ, ਨੱਥ ਉਹ ਉਹਦੇ ਵਿੱਚ ਨਹੀਂ ਪਾਉਂਦੇ ਨੱਕ ਦੇ ਵਿੱਚ, ਉਹ ਗਲ 'ਚ ਹੀ ਬਸ ਪਾ ਲੈਂਦੇ ਨੇ, ਵੀ ਰੱਸੀ ਪਾਉਂਦੇ ਨੇ ਆਪਾਂ ਕਹਿ ਦਈਏ, ਸੰਗਲ ਨਹੀਂ ਪਾਇਆ ਹੁੰਦਾ ਇਹਨਾਂ ਦਾ। ਬਾਕੀ ਉਹ ਜਦੋਂ ਨੂੰ ਝਾਤੀ ਮਾਰੋਗੇ ਤੁਸੀਂ, ਉਹ ਪਹਾੜ ਦਿਖਦੇ ਨੇ ਮੈਨੂੰ, ਸੋਨੂੰ ਸ਼ਾਇਦ ਦਿਸਣ ਚਾਹੇ ਨਾ ਦਿਸਣ, ਸ਼ਾਇਦ ਨਾ ਦਿਖਦੇ ਹੁਣ, ਇਹ ਗੱਲ ਆ। ਤੇ ਇੱਕ ਗੱਲ ਹੋਰ ਆ ਵੀ ਇੱਧਰ ਸ਼ੌਂਕ ਨਾਲ ਦੇਸੀ ਗਾਵਾਂ ਰੱਖਦੇ ਨੇ, ਨਾਲੇ ਇੱਕ ਗਾਂ ਨਹੀਂ ਰੱਖਦੇ, ਕਈ ਬਾਗੀ ਫਿਰਦੇ ਹੁੰਦਾ ਵਾ, ਵੀਹ ਵੀਹ ਪੱਚੀ ਪੱਚੀ ਗਾਵਾਂ ਇੱਕ ਥਾਂ ਐਂ ਚਰਦੀਆਂ ਫਿਰਦੀਆਂ ਨੇ ਉਹ ਦੂਰ ਤੱਕ। ਫਿਰ ਨਿੱਕੇ ਜਿਹੇ ਬਾੜੇ ਬਣਾ ਕੇ, ਇੱਕ ਨਿੱਕੀ ਜਿਹੀ ਝੌਂਪੜੀ ਜਿਹੀ ਬਣਾ ਕੇ ਨਾ ਕਾਨਿਆਂ ਜੀ ਦੀ, ਬਸ ਉੱਥੇ ਰਹਿੰਦੇ ਨੇ। ਫਿਰ ਆਪਣੀਆਂ ਗਾਵਾਂ ਐਵੇਂ ਆ ਚਰਾਉਂਦੇ ਫਿਰਦੇ ਨੇ, ਫਿਰ ਉਹਨਾਂ ਦਾ ਦੁੱਧ ਚੋ ਕੇ ਵੇਚਦੇ ਆ।
ਇਹ ਆ ਚੱਕ, ਇੱਧਰ ਸੂਰਜ ਦੇਵਤਾ ਉਹ ਫਿਰਦਾ, ਸੂਰਜ ਚੜ੍ਹ ਗਿਆ। ਐਂ ਗੱਲ ਹੁਣ ਆਪਾਂ ਜਾਈ ਜਾਂਦੇ ਹਾਂ। ਇੱਥੋਂ ਕਾਲੇ ਅੰਬ ਨੂੰ ਜਾਵਾਂਗੇ ਆਪਾਂ। ਕਾਲਾ ਅੰਬ, ਕਾਲਾ ਅੰਗੂਰ ਤਾਂ ਸੁਣਿਆ ਸੀਗਾ, ਕਾਲਾ ਅੰਬ ਵੀ ਸੁਣ ਲਿਆ। ਕਾਲੇ ਅੰਗੂਰ ਤਾਂ ਖਾਧੇ ਵੀ ਨੇ, ਕਾਲਾ ਅੰਬ ਵੀ ਕਦੇ ਖਾ ਲਾਂਗੇ। ਕਹਿੰਦੇ ਚਾਈਨਾ ਨੇ ਬੂਟਾ ਕਰਤਾ ਕਾਲਾ ਅੰਬ, ਮੇਰੇ ਕੋਲੋਂ ਮਿਲਦਾ ਗਾ, ਹਜ਼ਾਰ ਕੁ ਰੁਪਏ ਦਾ ਬੂਟਾ ਗਾ। ਮੈਂ ਦੇਖਿਆ ਵੀ ਸੀ ਉਹ, ਉਹਦੇ ਬੂ ਉਹਦੇ ਪੱਤੇ ਲਾਲ ਜਿਹੇ ਹੁੰਦੇ ਨੇ, ਕਾਲੇ ਜਿਹੇ ਰੰਗ ਦੇ, ਬਸ ਹੋਰ ਜੀ ਫਲ ਲੱਗਦਾ ਉਹਨਾਂ ਨੂੰ ਕਾਲੇ ਕਾਲੇ। ਬਸ ਇੱਧਰ ਨੂੰ ਆਪਾਂ ਹੁਣ ਜਾਈ ਜਾਂਦੇ ਹਾਂ। ਸਾਹਮਣੇ ਨਿੱਕੀਆਂ ਨਿੱਕੀਆਂ ਬਸ ਚੜ੍ਹਾਈਆਂ, ਉਤਰ ਗਿਆ ਚੜ੍ਹ ਗਿਆ, ਬਸ ਇੰਨੀ ਇੰਨੀ ਤੁਹਾਨੂੰ ਸਾਹਮਣੇ ਦਿਸਦਾ ਹੋਊਗਾ, ਬਸ ਉਹ ਨੇ। ਅੱਜ ਮੈਂ ਬਾਹਲਾ ਸੁਨੱਖਾ ਜਿਹਾ ਲੱਗੀ ਜਾਂਦਾ ਗਾ, ਸੋਹਣਾ ਲੱਗਦਾ ਜਾਣੀ ਕਿ ਗੱਲ ਇਹ ਕਹਿਣਾ ਮੈਂ। ਮੇਰੀ ਮੰਮੀ ਇੱਕ ਗੱਲ ਕਹਿੰਦੀ ਹੁੰਦੀ ਸੀਗੀ, ਉਹ ਕਹਿੰਦੀ ਵੀ ਦੇਖ ਰੱਬ ਨੇ ਕੁੜੀਆਂ ਬਹੁਤ ਸੋਹਣੀਆਂ ਬਣਾਈਆਂ ਨੇ ਸਾਰੀਆਂ, ਤੇ ਉਹ ਸੋਹਣੀਆਂ ਬਣਾਈਆਂ ਨੇ, ਤੇ ਜਦੋਂ ਚੁੰਨੀ ਸਿਰ ਤੇ ਲੈ ਲਵੇ ਉਹ ਹੋਰ ਵੀ ਸੋਹਣੀ ਲੱਗਦੀ ਆ। ਬਸ ਇਸ ਤਰ੍ਹਾਂ ਹੀ ਬਸ ਸਾਰੇ ਬੰਦਿਆਂ ਨੂੰ ਰੱਬ ਨੇ ਸੋਹਣਾ ਬਣਾਇਆ, ਜਦੋਂ ਕੋਈ ਬੰਦਾ ਦਸਤਾਰ ਸਜਾ ਲਵੇ ਹੈ ਨਾ, ਉਹ ਫਿਰ ਹੋਰ ਵੀ ਸੋਹਣਾ ਲੱਗਦਾ ਗਾ। ਉਹ ਤੇ ਬੋਰਡ ਲੱਗਿਆ ਹੋਇਆ ਹੈਗਾ, ਲੋਹਾਗੜ੍ਹ ਸਿੱਖ ਸਮਾਰਕ, ਸੱਠ ਕਿਲੋਮੀਟਰ ਦੂਰ ਹੈ ਇੱਥੋਂ, ਕੋਈ ਹੋਊ ਕੋਈ। ਮੈਂ ਕਹਿੰਦਾ ਵੀ ਹਰਿਆਣੇ ਵਿੱਚ ਵੀ ਉੱਪਰ ਪੰਜਾਬੀ ਲਿਖੀ ਪਈ ਆ, ਦੇਖ ਲਓ। ਲੈ ਗੱਲ ਤੇ ਮੈਂ ਆਹ ਦਿਖਾਉਣੀ ਸੀ। ਸੋਹਣਾ ਏਰੀਆ, ਆਲੇ ਦੁਆਲੇ ਦਰਖਤ ਨੇ, ਇੰਨੀ ਛਾਂ, ਬਹੁਤ ਬਾਹਲੀ ਛਾਂ ਆ, ਕੋਈ ਇੰਨੀ ਧੁੱਪ ਵੀ ਨਹੀਂ ਲੱਗਦੀ ਹੈਗੀ, ਮਹਿਸੂਸ ਨਹੀਂ ਹੁੰਦੀ ਹੈਗੀ ਧੁੱਪ। ਆਹ ਚੱਕ ਟੱਪ ਗਈ ਸਕੂਲ ਵਾਲੀ ਬੱਸ। ਜਿੱਧਰ ਨੂੰ ਝਾਤੀ ਮਾਰੀਏ ਅੰਬਾਂ ਦੇ ਬਾਗ ਨੇ, ਬਸ ਸਾਰੇ ਅੰਬਾਂ ਦੇ ਬਾਗ ਨੇ। ਲੈ ਸਤਾਰਾਂ ਦੇ ਵਿੱਚ ਘੁੰਮਿਆ ਸੀ ਮੈਂ ਹਰਿਆਣਾ, ਹਰਿਆਣੇ ਤੋਂ ਅਸੀਂ ਰਾਜ ਰਾਜਸਥਾਨ ਗਏ ਸੀ। ਮੇਰੇ ਨਾਲ ਜੱਸੇ ਨਾਂ ਦਾ ਇੱਕ ਪਿੰਡ ਦੇ ਵਿੱਚ ਆ, ਉਹ ਮੇਰਾ ਚਾਚਾ ਲੱਗਦਾ ਗਾ, ਉਹ ਮੇਰੇ ਨਾਲ ਗਿਆ ਸੀ। ਦੋ ਹਜ਼ਾਰ ਸਤਾਰਾਂ ਦੀ ਗੱਲ ਹੈ। ਹਰਿਆਣੇ ਦੇ ਵਿੱਚ ਜਾਈਏ, ਜਦੋਂ ਵੀ ਉਹ ਧੋਤੀ ਵਾਲਾ ਮਿਲੇ ਕੋਈ, ਜਦੀ ਮੈਂ ਕਹਾ ਤਾਊ ਕੀ ਹਾਲ ਆ, ਠੀਕ ਆ, ਰਾਮ ਰਾਮ ਤਾਊ, ਉਹ ਹੱਸ ਪਿਆ ਕਰੇ ਵੀ ਕੀ ਬੋਲੀ ਜਾਂਦਾ। ਹੁਣ ਮੈਂ ਕਈਆਂ ਨੂੰ ਮੈਂ ਬੁਲਾਇਆ, ਮੈਂ ਕਿਹਾ ਹੋਰ ਤਾਊ ਠੀਕ ਹੈ, ਠੀਕ ਹੈ, ਆਪ ਕੈਸੇ ਹੋ, ਐਂ ਬੋਲਦੇ ਨੇ। ਤਾਊ ਕਹਿੰਦੇ ਨੇ ਹਰਿਆਣੇ ਦੇ ਵਿੱਚ ਬਾਹਲੇ ਤਾਊ, ਰਾਮ ਰਾਮ ਤਾਊ, ਏਦਾਂ ਚੱਲਦਾ ਕੰਮ।
ਉਹ ਹੁਣ ਵੀ ਬਸ ਚੇਤੇ ਆ ਗਿਆ ਵੀ ਇਹਨਾਂ ਨੂੰ ਤਾਊ ਕਹਿ ਕੇ ਬੁਲਾਈਏ। ਤਾਊ ਦਾ ਮਤਲਬ ਤਾਇਆ, ਤਾਇਆ ਕੀ ਹਾਲ ਆ। ਬਸ ਮੁੰਡੇ ਲੰਘੇ ਉਹ ਮੋਟਰਸਾਈਕਲ ਤੇ, ਝੰਡੇ ਲੱਗੇ ਹੋਏ ਸੀ ਵੱਡੇ ਵੱਡੇ। ਆਹ ਉੱਤੇ ਲਿਖਿਆ ਨਗਰ ਪਾਲਿਕਾ ਨਾਰਾਇਣਗੜ੍ਹ ਮੈਂ ਪਹੁੰਚਣੇ ਦੀ ਥੋੜਾ ਧੰਨਵਾਦ ਕੀਤਾ ਜਾਂਦਾ ਵੀ ਹਾਰਦਿਕ ਸਵਾਗਤ ਕੀਤਾ ਜਾਂਦਾ ਹੈਗਾ। ਬਸ ਇੰਨੀ ਕੁ ਗੱਲ ਆ ਜੀ। ਚੱਕੋ ਟੱਪਦੇ ਆਪਾਂ ਗਾਹਾਂ, ਆਪਾਂ ਜਾਣੀ ਕਿ ਪਹੁੰਚ ਗਏ ਨਾਰਾਇਣਗੜ੍ਹ। ਬਸ ਇੱਥੋਂ ਪਹਾੜ ਸ਼ੁਰੂ ਨਹੀਂ, ਉਹ ਸਾਹਮਣੇ ਪਹਾੜੀ ਦੇਖਦੇ ਆ, ਨਹੀਂ ਪਹਾੜ। ਹੁਣ ਜਿੱਥੇ ਖੜੇ ਆ ਇਹ ਕਾਲਾ ਅੰਬ ਆ ਹਰਿਆਣੇ ਦੇ ਵਿੱਚ, ਉਹ ਸਾਹਮਣੇ ਗੁਰਦੁਆਰਾ ਸਾਹਿਬ ਦਿੰਦਾ ਗਾ ਨਿਸ਼ਾਨ ਸਾਹਿਬ ਝੂਲਦਾ, ਉੱਥੇ ਲਿਖਿਆ ਵੀ ਹੋਇਆ ਵਾ। ਉਹ ਦੇ ਆ ਗੇਟ ਦੇ ਕੋਲ ਸਾਨੂੰ ਦੀਂਦਾ ਹੋਊਗਾ ਵੀ ਗੁਰੂ ਕਾ ਲੰਗਰ ਛਕ ਕੇ ਜਾਓ। ਛਕਿਆ ਹੀ ਏ? ਮੈਂ ਕਹਿੰਦਾ ਛਕੇ ਆਉਂਦੇ ਆ ਯਾਰ। ਬਸ ਠੀਕ ਆ, ਤੁਹਾਡੀ ਹਮ ਵੀ ਵਰਤੀ। ਆਹ ਖੜਾ ਗਾ ਸਾਈਕਲ, ਉਹ ਪਈਆਂ ਨੇ ਚੱਪਲਾਂ। ਆ ਛੋਟਾ ਜਿਹਾ ਬਸ ਗੁਰਦੁਆਰਾ ਸਾਹਿਬ ਏਡਾ ਕੀ, ਬਸ ਐਂ ਚੜ੍ਹ ਕੇ ਉੱਤੋਂ ਹਨਾ, ਬਸ ਇੱਥੇ ਆਪਾਂ ਮੂੰਹ ਹੱਥ ਧੋ ਲਿਆ ਤੇ ਫਿਰ ਇੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਛੋਟਾ ਜਿਹਾ ਕਾਲਾ ਅੰਬ, ਹਰਿਆਣੇ ਦੇ ਵਿੱਚ ਕਾਲਾ ਅੰਬ ਆ। ਆਪਾਂ ਉੱਪਰ ਨੂੰ ਚੱਲਦੇ ਆ ਫਿਰ ਦਰਬਾਰ ਸਾਹਿਬ। ਉਹ ਦੇਖ ਭਾਈ ਛੋਟਾ ਜਿਹਾ ਦਰਬਾਰ, ਉਹ ਜਿੰਦਾ ਲੱਗਿਆ ਪਿਆ ਉੱਥੇ ਤਾਂ ਹੈਂ। ਚਲੋ ਦੇਖਦੇ ਹਾਂ ਜੀ ਕੀ ਹੁੰਦਾ ਗਾ। ਆ ਬਾਕੀ ਕੁੰਡਾ ਤਾਂ ਖੁੱਲ੍ਹਾ ਹੀ ਆ ਇਹਦਾ, ਤੇਰੇ ਕੰਮ ਪੁੱਛ ਲੈਂਦੇ। ਉਹ ਭਾਈ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜਿੱਥੇ ਆਪਾਂ ਖੜ੍ਹੇ ਆ ਨਾ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਆ ਵੀ ਮੇਦਨੀ ਪ੍ਰਕਾਸ਼ ਨਾਹਨ ਸਰੋਵਰ ਦਾ ਤੀ ਤੇਤੀਵਾਂ ਰਾਜਾ ਸੀ। ਗੁਰੂ ਸਾਹਿਬ ਨਾਲ ਬਹੁਤ ਪਿਆਰ ਸੀ ਉਹਦਾ। ਪ੍ਰੇਮ ਦੇ ਸੱਦੇ ਪੱਤਰ 'ਤੇ ਆਉਣ 'ਤੇ ਸਤਿਗੁਰੂ ਜੀ ਨੇ ਇੱਥੇ ਪਹੁੰਚੇ ਸੀ, ਠੀਕ ਆ, ਅਤੇ ਲੋਕਾਂ ਨੂੰ ਦਰਸ਼ਨ ਦੀਦਾਰੇ ਦਿੱਤੇ। ਇੱਥੋਂ ਸਤਿਗੁਰੂ ਜੀ ਮਹਾਰਾਜ ਚੱਲ ਕੇ ਪਾਉਂਟਾ ਸਾਹਿਬ ਦੀ ਧਰਤੀ ਉੱਤੇ ਪੁੱਜੇ। ਉੱਥੇ ਮਹਾਰਾਜ ਨੇ ਜਮਨਾ ਨਦੀ ਦੇ ਕੰਢੇ ਉੱਪਰ ਬੈਠ ਕੇ ਸਿਮਰਨ ਕੀਤਾ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸੰਨ ਸੋਲਾਂ ਸੌ ਸਤਾਸੀ ਈਸਵੀ ਵਿੱਚ ਮਹਾਰਾਜ ਜੀ ਪਹਾੜੀ ਰਾਜਿਆਂ ਨਾਲ ਭੰਗਾਣੀ ਦੇ ਮੈਦਾਨ ਵਿੱਚ ਭਿਆਨਕ ਯੁੱਧ ਲੜਿਆ, ਵੀ ਉਹਨਾਂ ਦਾ ਯੁੱਧ ਹੋਇਆ। ਇਹ ਯੁੱਧ ਵਿੱਚ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ। ਇੱਥੇ ਹੀ ਮਹਾਰਾਜਾ ਜੀ ਦੇ ਵੱਡੇ ਸਾਹਿਬਜ਼ਾਦੇ ਦਾ ਜਨਮ ਹੋਇਆ। ਯੁੱਧ ਵਿੱਚ ਜਿੱਤ ਹੋਣ ਤੋਂ ਹੋਣ ਕਰਕੇ ਸਤਿਗੁਰੂ ਜੀ ਨੇ ਆਪਣੇ ਵੱਡੇ ਪੁੱਤਰ ਦਾ ਨਾਮ ਅਜੀਤ ਸਿੰਘ ਰੱਖਿਆ। ਮਹਾਰਾਜਾ ਪਾਉਂਟਾ ਸਾਹਿਬ ਦੀ ਧਰਤੀ ਉੱਪਰ ਪਹੁੰਚ ਕੇ ਚਾਰ ਸਾਲ ਰਹੇ ਇੱਥੇ।
ਇੱਥੋਂ ਚੱਲ ਕੇ ਮਹਾਰਾਜ ਜੀ ਕਪਾਲ ਮੋਚਨੇ ਦੀ ਧਰਤੀ ਉੱਪਰ ਪੁੱਜੇ, ਢੰਡੋਰਾ ਤੋਂ ਹੁੰਦੇ ਹੋਏ ਕਾਲੇ ਅੰਬ ਦੀ ਧਰਤੀ ਉੱਪਰ ਪੁੱਜੇ ਅਤੇ ਇੱਥੇ ਨਦੀ ਦੇ ਕੰਢੇ ਉੱਪਰ ਬੈਠ ਕੇ ਆਰਾਮ ਕੀਤਾ। ਇੱਥੋਂ ਚੱਲ ਕੇ ਟੋਕਾ ਸਾਹਿਬ ਦੀ ਧਰਤੀ ਉੱਪਰ ਪੁੱਜੇ। ਟੋਕਾ ਸਾਹਿਬ ਵਿਖੇ ਤੇਰਾਂ ਦਿਨ ਰਹੇ ਨੇ। ਇੱਥੋਂ ਮਹਾਰਾਜ ਨੂੰ ਕਿਸੇ ਗੁਰੂ ਪਿਆਰੇ ਨੇ ਅੰਬ ਖਾਣ ਲਈ ਦਿੱਤੇ। ਉਸ ਅੰਬ ਦੀ ਗੁਠਲੀ ਸਤਿਗੁਰੂ ਜੀ ਨੇ ਬੀਜਤੀ, ਫਿਰ ਵਿਸ਼ਾਲ ਦਰਖਤ ਬਣ ਗਿਆ। ਉੱਥੇ ਅੱਜ ਵੀ ਇਹ ਦਰਖਤ ਕਹਿੰਦੇ ਮੌਜੂਦ ਆ ਤੇ ਦਰਖਤ ਮੌਜੂਦ ਆ, ਕਹਿੰਦੇ ਉਹ ਮੌਸਮ ਦੇ ਹਿਸਾਬ ਨਾਲ ਅੰਬ ਲੱਗਦੇ ਨੇ ਤੇ ਅੱਜ ਵੀ ਅੰਬ ਲੱਗੀ ਜਾਂਦੇ ਨੇ। ਅੱਛਾ ਜੀ। ਤੇ ਕੁਝ ਸਮਾਂ ਸਤਿਗੁਰੂ ਜੀ ਉੱਥੇ ਰਹਿ ਕੇ ਪਰਮਾਤਮਾ ਨਾਲ ਲੋਕਾਂ ਨੂੰ ਜੋੜ ਕੇ, ਸੰਗਤ ਨੂੰ ਜੋੜ ਕੇ ਫਿਰ ਆਨੰਦਪੁਰ ਸਾਹਿਬ ਨੂੰ ਕੂਚ ਕੀਤੀ ਸੀ। ਇਹ ਭਾਈ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ। ਨਿੱਕਾ ਜਿਹਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਨਿੱਕਾ ਜਿਹਾ ਜਿੰਦਾ ਵੀ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਨੂੰ, ਤੁਸੀਂ ਦੇਖ ਸਕਦੇ ਹੋ। ਅੱਛਾ, ਜਿੰਦੇ ਤੋਂ ਗੱਲ ਯਾਦ ਆ ਗਈ, ਲੱਖਾਂ ਰੁਪਈਆਂ ਦਾ ਸਮਾਨ ਆਪਾਂ ਸੌ ਕੁ ਰੁਪਏ ਜਿੰਦੇ ਦੇ ਸਹਾਰੇ ਛੱਡ ਦਿੰਦੇ ਹਾਂ। ਇਹਦਾ ਮਤਲਬ ਆਸਰਾ ਹੁੰਦਾ ਆਪਾਂ ਨੂੰ, ਕਹਿੰਦੇ ਵਿਸ਼ਵਾਸ ਹੁੰਦਾ ਵਾ। ਨਹੀਂ ਲੱਖਾਂ ਦਾ ਸਮਾਨ ਸੌ ਰੁਪਏ ਦੇ ਜਿੰਦੇ ਵਿੱਚ ਕੀ ਕਰੂਗਾ ਬੰਦਾ? ਆਹ ਗੱਲ ਸੀ ਭਾਈ। ਥੱਲੇ ਪੁੱਛ ਕੇ ਆਇਆ ਭਾਈ, ਜਿੰਦਾ ਨਹੀਂ ਹੈਗਾ। ਇਹ ਜਿੰਦਾ ਆਹ ਚੱਕ, ਇਹ ਕਰ ਗੱਲ, ਖੁੱਲ ਗਿਆ ਜਿੰਦੇ, ਖੁੱਲ ਗਏ ਭਾਈ। ਲੈ ਗੇਟ ਖੁੱਲ ਗਿਆ। ਮਹਾਰਾਜ ਦਾ ਸਰੂਪ ਦਾ ਪ੍ਰਕਾਸ਼ ਆ ਭਾਈ। ਇੱਥੇ ਇੱਥੇ ਇਨਵਰਟਰ ਵੀ ਆ। ਛੋਟਾ ਜਿਹਾ ਬਣਿਆ ਹੋਇਆ ਗੁਰਦੁਆਰਾ ਸਾਹਿਬ। ਠੀਕ ਆ। ਬਾਬੇ ਨੇ ਪ੍ਰਸਾਦਾ ਦਿੱਤਾ ਆਪਾਂ। ਰਿਹਾਇਸ਼ ਹੈਗੀ ਆ, ਜੇ ਉਰੇ ਕਿਸੇ ਨੇ ਕਾਲਾ ਅੰਬ ਚੌਂਕ ਦੇ ਵਿੱਚ ਹੀ ਆ, ਨਿੱਕਾ ਜਿਹਾ ਗੁਰਦੁਆਰਾ ਸਾਹਿਬ ਆ, ਕਿਸੇ ਨੇ ਰੁਕਣਾ ਹੋਵੇ, ਕੋਈ ਬੰਦੇ ਨੂੰ ਭੀੜ ਪੈ ਜਾਵੇ, ਇੱਥੇ ਰੁਕ ਸਕਦਾ। ਬੇਬੇ ਕਹਿੰਦੇ ਪ੍ਰਸਾਦਾ ਬਸ ਕੋਈ ਹੈ ਸੀ। ਮੈਂ ਕਿਹਾ ਕੋਈ ਨਹੀਂ, ਵਿੱਚ ਦਾਲ ਨਹੀਂ ਹੈਗੀ, ਚਾਰ ਨਾਲ ਲੈ ਲਓ। ਦੋ ਛਕ ਕੇ ਫਿਰ ਚੱਲਦੇ ਹਾਂ। ਲਓ ਵੀ ਦੋ ਪ੍ਰਸਾਦੇ ਚਾਰ ਨਾਲ ਛਕ ਕੇ ਆਪਾਂ ਮਾਤਾ ਕੋਲੋਂ, ਬਜ਼ੁਰਗ ਜਿਹੇ ਸੀਗੇ ਇਹ ਦੋ ਜਣੇ, ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਨੇ। ਮੈਂ ਕਿਹਾ ਠੀਕ ਹੋ? ਕਹਿੰਦਾ ਠੀਕ ਠਾਕ ਆ, ਕਹਿੰਦੇ ਵਧੀਆ। ਹਰਿਆਣੇ ਦੇ ਸੀ। ਕਹਿੰਦੇ ਬਾ ਮਹੀਨਾ ਹੀ ਹੋਇਆ ਵਾ ਸਾਨੂੰ ਉਰੇ ਆਏ ਨੂੰ। ਕਹਿੰਦੇ ਰਿਹਾਇਸ਼ ਹੈਗੀ ਆ, ਕਹਿੰਦਾ ਕੋਈ ਬੰਦਾ ਜੇ ਭੀੜ ਪਵੇ ਕਿਸੇ ਦੇ ਔਖਾ ਸੌਖਾ, ਕਹਿੰਦਾ ਅਸੀਂ ਸਾਰ ਦਾਂਗੇ ਬੰਦੇ ਦਾ ਕੰਮ। ਮੈਂ ਕਿਹਾ ਵੀ ਕੱਲ੍ਹ ਨੂੰ ਕਿਸੇ ਕੋ ਕਾਲੇ ਅੰਬ ਆ ਕੇ ਕਿਸੇ ਨੇ ਰਹਿਣਾ ਹੋਵੇ, ਬਸ ਬੰਦਾ ਰਹਿ ਸਕਦਾ ਗਾ। ਇੱਧਰ ਰਹਿ ਗਏ ਪਹਾੜ, ਆਪਾਂ ਪਹਾੜ ਏਰੀਆ ਨਹੀਂ ਗਏ ਹੈਗੇ। ਅੰਬ ਤੋਂ ਸਿੱਧਾ ਫਿਰ ਉੱਪਰ ਨੂੰ ਜਾਂਦਾ, ਨਾਹਨ ਨੂੰ ਜਾਂਦੇ ਆ। ਉਹ ਨਾਹਨ ਨੂੰ ਸਾਰੀ ਚੜ੍ਹਾਈ ਹੋਈ ਆ। ਮੈਂ ਕਿਹਾ ਫਿਰ ਕਾਹਨੂੰ ਆਪਾਂ ਦਸ ਕਿਲੋਮੀਟਰ ਵੱਧ ਆਪਾਂ ਆਹ ਠੀਕ ਆ ਰਾਹ, ਚੜ੍ਹਾਈ ਨਹੀਂ ਹੈਗੀ, ਨਾਲੇ ਨਾਲੇ ਸੌਖੇ ਵਗ ਜਾਂਗੇ। ਦਸ ਕਿਲੋਮੀਟਰ ਇੱਧਰੋਂ ਦੀ ਵੱਧ ਪੈਂਦਾ ਹੈਗਾ, ਦਸ ਜਾਂ ਬਾਰਾਂ ਕਿਲੋਮੀਟਰ ਵੱਧ ਕਰ ਲਾਂਗੇ ਆਪਾਂ। ਮੈਂ ਕਿਹਾ ਚੜ੍ਹਾਈ ਔਖੀ ਆ ਫਿਰ ਚੜ੍ਹਨੀ। ਠੀਕ ਆ, ਕੱਲ੍ਹ ਨੂੰ ਉੱਥੇ ਕੋਈ ਗੱਲਬਾਤ ਹੋ ਗਈ, ਪਾਣੀ ਨਾ ਮਿਲੇ, ਕਿਉਂਕਿ ਮੈਂ ਪਿੱਛੇ ਕੀਤੇ ਨੇ ਨਾ ਪਹਾੜ, ਇਸ ਕਰਕੇ ਫਿਰ ਮੈਂ ਕਿਹਾ ਵੀ ਥੱਲੇ ਦੀ ਚੱਲਦੇ ਹਾਂ। ਗਾਹਾਂ ਜਾ ਕੇ ਫਿਰ ਆਪਾਂ ਨੂੰ ਖਜਰਾ ਤੋਂ ਫਿਰ ਉੱਧਰ ਫਿਰ ਪਹਾੜ ਥੋੜ੍ਹੀ ਚੜ੍ਹਾਈ ਹੋਊਗੀ, ਬਸ ਆਪਾਂ ਐਂ ਲੰਘ ਜਾਂਦੇ ਹਾਂ।
ਥੋੜ੍ਹੀ ਥੋੜ੍ਹੀ ਚੜ੍ਹਾਈ ਹੋਈ ਆ ਵਾ, ਐਂ ਦੀ ਆਪਾਂ ਟੱਪ ਜਾਂਦੇ ਹਾਂ ਹੌਲੀ ਹੌਲੀ ਕਰਕੇ। ਕਰਦੇ ਹਾਂ ਬਾਕੀ ਗੱਲਾਂ ਅੱਗੇ ਜਾ ਕੇ। ਆ ਸਾਰਾ ਜੰਗਲ ਏਰੀਆ ਵਾ, ਤੇ ਦੇਖ ਲਓ ਇੱਧਰ ਵੀ ਧਿਆਨ ਮਾਰ ਕੇ, ਇੱਧਰ ਸਾਨੂੰ ਸਕਰੀਨ ਦੇ ਵਿੱਚ ਦਿਖਦਾ ਹੋਊਗਾ ਵੀ ਸਾਰਾ ਜੰਗਲ ਏਰੀਆ। ਸੜਕ ਖੈਰ ਸੋਹਣੀ ਆ, ਸੋਹਣਾ ਮਾਹੌਲ ਆ, ਵਧੀਆ ਹਜੇ ਤੱਕ ਚੱਲੀ ਜਾਂਦਾ ਕੰਮ। ਨੌ ਵੱਜ ਕੇ ਵੀਹ ਕੁ ਮਿੰਟ ਹੋਏ ਨੇ। ਆਪਾਂ ਪਹਾੜਾਂ ਨੂੰ ਕੱਟ ਕੇ ਇੱਧਰ ਦੀ ਰਾਹ ਬਣਾ ਲਿਆ ਆਪਦਾ। ਇੱਥੋਂ ਪਾਉਂਟਾ ਸਾਹਿਬ ਸੱਠ ਕਿਲੋਮੀਟਰ ਆ ਜੀ, ਇੱਥੋਂ ਇੱਥੋਂ ਪਾਉਂਟਾ ਸਾਹਿਬ। ਸਧੌਰਾ ਤੋਂ ਹੁੰਦੇ ਹੋਏ ਮਛੋਲੀ ਗਾਉਂ ਦਾ ਇੱਕ ਕਪਾਲ ਮੋਚਨੇ ਤੋਂ ਪਹਿਲਾਂ ਆਪਾਂ ਇਹ ਰਾਹ ਜਿਹੜਾ ਜਾਂਦਾ ਵਾ, ਜਿਹਦੇ ਆਪਾਂ ਹੁਣ ਇਸ ਟਾਈਮ ਸਫ਼ਰ ਕਰੀ ਜਾਂਦੇ ਹਾਂ, ਇਹ ਕਪਾਲ ਮੋਚਨੇ ਨੂੰ ਜਾਂਦਾ। ਲੰਘਦਾ ਮੈਂ ਅੰਬਰਸਰ ਕੰਨੀ ਦੀ ਜਾਣਾ ਸੀ, ਜਿਹੜਾ ਅੰਬ ਆ ਕਾਲਾ ਅੰਬ, ਉਹ ਉੱਪਰ ਪਹਾੜੀ ਏਰੀਆ। ਮੈਂ ਕਿਹਾ ਚੱਲ ਹੁਣ ਦਰਸ਼ਨ ਕਰ ਜੀਏ ਆਪਾਂ ਕਪਾਲ ਮੋਚਨੇ ਵੇਲੇ ਨੂੰ। ਮੈਂ ਕਿਹਾ ਇੱਧਰ ਵੀ ਆ ਜਾਈਏ ਹੁਣ। ਇੱਥੋਂ ਫਿਰ ਆਪਾਂ ਪਾਉਂਟਾ ਸਾਹਿਬ ਨੂੰ ਜਾਵਾਂਗੇ। ਇੱਥੋਂ ਹੁਣ ਕਪਾਲ ਮੋਚਨਾ ਸਿਰਫ ਗਿਆਰਾਂ ਕਿਲੋਮੀਟਰ ਆ, ਅੱਧਾ ਘੰਟਾ ਲੱਗਣਾ ਆਪਾਂ ਨੂੰ ਬਸ। ਪੌਣੇ ਨਹੀਂ, ਇਸ ਟਾਈਮ ਆਪਾਂ ਨੂੰ ਸਾਢੇ ਕੁ ਦਸ ਦਾ ਸਮਾਂ ਹੋਇਆ, ਗਿਆਰਾਂ ਵਜੇ ਪਹੁੰਚ ਜਾਂਗੇ ਆਪਾਂ। ਉੱਥੇ ਰੁਕਾਂਗੇ, ਰੁਕਣ ਤੋਂ ਬਾਅਦ ਫਿਰ ਅਗਲਾ ਕਾਰਜਕ੍ਰਮ ਫਿਰ ਦੱਸਿਆ ਜਾਊਗਾ ਤੁਹਾਨੂੰ ਵੀ ਅਗਲਾ ਪ੍ਰੋਗਰਾਮ ਕੀ ਆ। ਇਹ ਜਿਹੜਾ ਸਿੱਧਾ ਰਾਹ ਜਾਂਦਾ ਵਾ, ਸਿੱਧਾ ਕਪਾਲ ਮੋਚਨ ਨੂੰ ਜਾਂਦਾ। ਲੈ ਮੈਂ ਤੁਹਾਨੂੰ ਹੁਣ ਆਪਣਾ ਮੂੰਹ ਦਿਖਾਵਾਂ ਵੀ ਮੈਂ ਕਿੰਨਾ ਕੁ ਸੋਹਣਾ ਲੱਗਦਾ। ਕਿਉਂ ਜੱਜਦਾ ਨਾ ਪੂਰਾ, ਐਂ ਹੁੰਦੀਆਂ ਗੱਲਾਂ ਸਰਦਾਰਾਂ ਦੀਆਂ। ਜਦੋਂ ਮੈਂ ਚੰਡੀਗੜ੍ਹ ਸੀ ਨਾ, ਇੱਕੋ ਮੈਨੂੰ ਗੱਲ ਯਾਦ ਆਉਂਦੀ ਸੀ ਵੀ ਤੇਰੇ ਸ਼ਹਿਰ ਚੰਡੀਗੜ੍ਹ ਮੁੰਡਾ ਪਰਨਾ ਬੰਨ੍ਹ ਕੇ ਘੁੰਮਦਾ ਵਾ। ਉਹਦੇ ਪਰਨਾ ਬੰਨ੍ਹ ਕੇ ਘੁੰਮ ਗਏ ਆ, ਸਾਰਾ ਦੇਖ ਲਿਆ ਚੰਡੀਗੜ੍ਹ। ਬਾਕੀ ਤੁਸੀਂ ਪਿਛਲੀ ਵੀਡੀਓ ਵਿੱਚ ਦੇਖ ਲਓਗੇ ਵੀ ਸਾਫ ਸੁਥਰਾ ਵਾ ਜਾਂ ਕਿਵੇਂ ਦਾ ਮਾਹੌਲ ਆ, ਵੀ ਬਸ ਹੁਆ ਹੀ ਆ ਜਾਂ ਜਾਂ ਫਿਰ ਗੱਲ ਗੱਲਬਾਤ ਉਵੇਂ ਡਾਈ ਹੋਈ ਆ। ਇਹਨਾਂ ਠੀਕ ਠਾਕ ਹੀ, ਮੈਨੂੰ ਤਾਂ ਠੀਕ ਠਾਕ ਜੀ ਲੱਗਿਆ ਬਸ ਯਾਰ। ਬਸ ਚੱਲਦੇ ਆ ਫਿਰ ਕਪਾਲ ਮੋਚਨੇ। ਕਿਉਂ ਖੇਤਾਂ ਦੇ ਵਿੱਚ ਲੱਗੇ ਪਏ ਨੇ ਨਾ ਕੰਮ ਕਰਨ ਆਪਦੇ, ਗੰਨੇ ਨੂੰ ਗੁੱਡਣ ਲੱਗੇ ਪਏ ਨੇ। ਆਹ ਭਾਈ ਕਣਕ ਦੇ ਵਾਢੀ ਕਰੀ ਹੋਈ ਆ, ਥੋੜ੍ਹੀ ਥੋੜ੍ਹੀ ਵਾਢੀ ਅਗਲੇ ਇਹਨਾਂ ਦੀ, ਇਹਨਾਂ ਨੇ ਆਪ ਹੱਥੀਂ ਵੱਢੀ ਹੋਈ ਆ ਇਹ। ਆਹ ਸਾਰੀ ਆਹ ਹੱਥੀਂ ਵੱਢੀ ਹੋਈ ਆ। ਉਹ ਪਿੱਛੇ ਵੀ ਦੇਖ ਕੇ ਆਇਆ ਮੈਂ, ਇਹਨਾਂ ਕੰਪਾਈਨਾਂ ਵੀ ਲਾਈਆਂ ਹੋਈਆਂ ਸੀ ਇਹਨਾਂ ਨੇ। ਇਹੋ ਜਿਹੀ ਤਾਂ ਨਹੀਂ ਗੱਲ ਹੈ ਕੋਈ ਵੀ ਸਾਰੇ ਇਹਨਾਂ ਤਾਂ ਨਹੀਂ ਹੱਥੀਂ ਵੱਢਦੇ ਹੁੰਦੇ, ਯਾਨੀ ਕਿ ਮੈਂ ਦੇਖਿਆ ਵਾ ਵੀ ਹੱਥੀਂ ਵੱਢੀ ਹੋਈ ਸੀ। ਆਹ ਵੀ ਹੱਥੀਂ ਵੱਢੀ ਹੋਈ ਆ।
ਉਹ ਭਾਈ ਨਿੱਕਾ ਜਿਹਾ ਗੁਰਦੁਆਰਾ ਸਾਹਿਬ ਆ, ਕਪਾਲ ਮੋਚਨ ਨੂੰ ਜਾਣਾ ਆਪਾਂ। ਮੈਂ ਦੱਸਿਆ ਸੀ ਘਰੇ ਹੁਣ ਫੋਨ ਕਰਕੇ, ਮੈਂ ਕਿਹਾ ਵੀ ਕਪਾਲ ਮੋਚਨ ਨੂੰ ਜਾਣਾ। ਘਰਦੇ ਕਹਿੰਦੇ ਸੁੱਖ ਸੁੱਖਾ ਹੀ। ਮੈਂ ਕਾਹਦੀ? ਮੇਰਾ ਵਿਆਹ ਹੋ ਜਾਵੇ। ਉਹ ਮੈਂ ਕਿਹਾ ਵੀ ਜਿਹੜੇ ਜਿਹੜੇ ਕੰਮ ਤੋਂ ਡਰ ਕੇ ਭੱਜਦੇ ਆ, ਠੀਕ ਆ, ਉਹੀ ਕੰਮ ਫੇਰ ਪਾਈ ਜਾਂਦੇ ਹੋ ਸਿਰ ਤੇ ਹੈਂ। ਮੈਂ ਕਿਹਾ ਚੱਲ ਸੁੱਖ ਹੋ ਵੀ ਗਈ ਪੂਰੀ, ਜੇ ਇੱਥੇ ਮੱਥਾ ਟੇਕਣ ਆਉਣਾ ਫਿਰਨਾ ਦੁਬਾਰੇ ਫਿਰ ਘਰ ਵਾਲੇ ਕਹੂਗੀ ਫੇਰ ਜੇ ਨਾ ਆਉਣ ਦਿੱਤਾ ਨਾ ਭਾਈ, ਇਹ ਕੰਮ ਆਪਾਂ ਤੋਂ ਨਹੀਂ ਹੋਣਾ ਹੈਗਾ। ਤਾਂ ਕਰਕੇ ਫਿਰ ਮੈਂ ਚੁੱਪ ਕਰ ਗਿਆ। ਆਹ ਭਾਈ ਨਿੱਕਾ ਜਿਹਾ ਗੁਰਦੁਆਰਾ ਸਾਹਿਬ ਆ, ਉਹ ਨਿਸ਼ਾਨ ਸਾਹਿਬ ਝੂਲਦਾ ਗਾ। ਐਡੀ ਗੱਲ। ਰਾਟ ਨਿਕਲਿਆ ਪਿਆ ਟਰਾਲੀ ਦਾ, ਉੱਪਰ ਨੂੰ ਜਾਂਦੀ ਜਦੋਂ ਮੇਰੇ ਕੋਲ ਦੀ ਨਾ ਊਂ ਕਰਦੀ ਜਾਂਦੀ ਉੱਪਰ ਨੂੰ। ਚਲੋ ਬਸ ਆਪਾਂ ਵੀ ਪਹੁੰਚਣ ਵਾਲੇ ਆ ਕਪਾਲ ਮੋਚਨੇ। ਦੁਪਹਿਰਾ ਕੱਟਾਂਗੇ ਉੱਥੇ, ਫੇਰ ਆਪਾਂ ਅੱਗੇ ਨੂੰ ਵਧਾਂਗੇ। ਰਾਹ ਤੋਂ ਚੱਲ ਕੇ ਆਏ ਆਪਾਂ ਇੱਧਰੋਂ। ਆਹ ਭਾਈ ਸਾਹਮਣੇ ਲਿਖਿਆ ਹੋਇਆ ਸ੍ਰੀ ਗੁਰੂ ਰਵਿਦਾਸ ਮੰਦਿਰ ਹੈ। ਉਹ ਇੱਕ ਮੰਦਿਰ ਆ, ਉਹਦੀ ਤਿਆਰੀ ਕਰੀ ਜਾਂਦੇ ਨੇ, ਕਮਰਾ ਪਾਉਣ ਲੱਗੇ ਨੇ। ਇੱਧਰ ਨੂੰ ਜੇ ਆਪਾਂ ਝਾਤੀ ਮਾਰੀਏ ਨਾ, ਇੱਧਰ ਨੂੰ ਗੁਰਦੁਆਰਾ ਸਾਹਿਬ ਮੰਦਿਰ ਵੀ ਅੰਦਰ ਜਾ ਕੇ ਦੇਖਦੇ ਹਾਂ ਵੀ ਕੀ ਆ ਮਾਹੌਲ। ਫਿਰ ਆਪਾਂ ਇੱਧਰ ਨੂੰ ਜਾਵਾਂਗੇ ਬਿਲਾਸਪੁਰ ਨੂੰ। ਬਿਲਾਸਪੁਰ ਤੋਂ ਬਾਅਦ ਵਿੱਚ ਦੇਖਾਂਗੇ ਹੁਣ। ਇੱਥੇ ਕੱਟਦੇ ਹਾਂ ਦੁਪਹਿਰਾ ਆਪਾਂ, ਚੱਲਦੇ ਹਾਂ ਫਿਰ ਗੁਰਦੁਆਰਾ ਸਾਹਿਬ ਦੇ ਅੰਦਰ। ਰਾਹ ਆਏ ਆਪਾਂ, ਉਹ ਸਾਹਮਣੇ ਸਰੋਵਰ ਦੀ ਨਾ, ਜਿੱਥੇ ਲੋਕੀ ਇਸ਼ਨਾਨ ਕਰਨ ਆਉਂਦੇ ਨੇ। ਬਾਬੇ ਨਾਲ ਗੱਲ ਕੀਤੀ ਆ ਤੇ ਇੱਧਰੋਂ ਦੀ ਆਇਆ ਆਹ ਰਾਹ, ਠੀਕ ਆ। ਤੇ ਆਹ ਗੁਰਦੁਆਰਾ ਸਾਹਿਬ ਇੱਧਰ ਉਹ ਖੜਾ ਗਾ ਆਪਣਾ ਸਾਈਕਲ।
तो यही करिए खिदराबादी वाले पकड़े काके यहाँ से ना उस पर सीधा इस रोड पर निकल जाएगा था खिदराबाद के राय लश्कर इन बरोटे वाले पते वहां से कबाड़ी पते सीधी रोड पर आएगा, इस चराही रोड पर सीधा खिदराबाद चला जाएगा, लेती रोड पर खिदराबाद ਤੈਨੂੰ ਸ਼ਾਰਟਕਟ ਕੱਢ ਦੇ।
ਠੀਕ ਆ, ਠੀਕ ਆ ਬਾਈ, ਓਕੇ। ਖਿਜਰਾਬਾਦ ਠੀਕ ਆ ਨਾ ਜੀ? ਖਿਜਰਾਬਾਦ ਤੇ ਅਸੀਂ ਆਪਾਂ ਉਹ ਸਾਹਮਣੇ ਜਿਹੜਾ ਬਜ਼ੁਰਗ ਖੜਾ ਵਾ ਦੁਕਾਨ ਵਾਲਾ, ਉਹਦੇ ਕੋਲ ਆਪਣਾ ਸਮਾਨ ਰੱਖਤਾ। ਇੱਧਰ ਸਾਹਮਣੇ ਡੋਂਡੀ, ਅੰਦਰ ਚੱਲਦੇ ਹਾਂ ਹੁਣ ਆਪਾਂ। ਇੱਧਰ ਨੂੰ ਕਾਰਾਂ ਖੜੀਆਂ ਨੇ, ਇੱਧਰ ਨੂੰ ਆਪਾਂ ਚੱਲਦੇ ਹਾਂ ਅੰਦਰ। ਡੋਂਡੀ ਦੇ ਵੜਨ ਸਾਰ ਊੜਾ ਲੱਗਿਆ ਹੋਇਆ ਸੀ, ਉਹ ਸਾਹਮਣੇ ਕਾਇਦਾ ਲੱਗਿਆ ਹੋਇਆ। ਇਹ ਆਪਾਂ ਕਮਾਲ ਮੋਚਨੇ, ਉਹ ਮੁੱਖ ਦਫ਼ਤਰ ਆ ਭਾਈ, ਜੇ ਕਿਸੇ ਨੇ ਸਲਾਹ ਸਲੂਹ ਕਰਨੀ ਆ ਉਹ। ਇੱਧਰ ਵੀ ਗੁਰਦੁਆਰਾ ਹੈ। ਜਦੋਂ ਇਹ ਮੇਲਾ ਹੁੰਦਾ ਨਾ, ਉਰੇ ਬਹੁਤ ਭਰਦਾ ਹੁੰਦਾ ਗਾ, ਲੋਕੀ ਆਉਂਦੇ ਨੇ ਦੂਰੋਂ ਦੂਰੋਂ। ਉਹ ਨਿਸ਼ਾਨ ਸਾਹਿਬ ਚੱਕ ਭਾਈ, ਉਹ ਦੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ।
ਇੱਧਰ ਨੂੰ ਚੱਲ ਕੇ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ ਆਪਾਂ ਜਾ ਕੇ ਗਾਹਾਂ। ਠੀਕ ਆ, ਇੱਥੇ ਪੈਰ ਧੋ ਕੇ ਪਾਣੀ ਦੇ ਵਿੱਚ ਦੀ ਅੰਦਰ ਦਰਬਾਰ ਸਾਹਿਬ ਚੱਲਦੇ ਹਾਂ। ਇੱਧਰ ਵੀ ਸਰੋਵਰ ਭਾਈ, ਇੱਥੇ ਲੋਕੀ ਇਸ਼ਨਾਨ ਕਰਦੇ ਆ, ਉਹਦੇ ਲਿਖਿਆ ਵੀ ਹੋਇਆ ਇੱਧਰ। ਤੁਸੀਂ ਕਿਸੇ ਨੇ ਕੜਾਹ ਪ੍ਰਸਾਦੀ ਪਰਚੀ ਲੈਣੀ ਉੱਥੇ ਲਓ, ਆਪਣੀ ਦੇਗ ਕਰਵਾਵੋ। ਇਹ ਭਾਈ ਇੱਧਰ ਨਿਸ਼ਾਨ ਸਾਹਿਬ ਮਨ ਰੇ ਕੌਣ ਕੁਮਤ ਤੇ ਲਈ। ਆਹ ਬਹੁਤ ਵਧੀਆ ਲੱਗਿਆ। ਪੰਜਾਬੀ ਪੜ੍ਹੋ, ਪੰਜਾਬੀ ਪੜ੍ਹਾਓ, ਬੱਚਿਆਂ ਨੂੰ ਸਿਖਾਓ, ਮਾਂ ਬੋਲੀ ਅਪਣਾਓ। ਲੈ ਕਿਆ ਬਾਤ ਹੈ, ਇੱਥੇ ਹਰਿਆਣੇ ਦੇ ਵਿੱਚ ਵੀ ਐਂ ਚੱਲਿਆ ਪਿਆ ਕੰਮ। ਇੱਧਰ ਨੂੰ ਆ ਗਿਆ, ਆਹ ਗੱਲ ਨਹੀਂ ਵਧੀਆ ਲੱਗੀ ਹੈਗੀ, ਕਿਉਂਕਿ ਆਪ ਵੀ ਇਹੀ ਕੰਮ ਕਰਦੇ ਹਾਂ ਆਪਾਂ, ਤਾਂ ਨਹੀਂ ਵਧੀਆ ਲੱਗੀ ਹੈਗੀ। ਫਿਰ ਕੀ ਹੁੰਦਾ ਜੇ ਉਹਨਾਂ ਨੂੰ ਦਿੱਤੀ ਜਾਵੇ ਯਾਰ। ਚਲੋ ਦਰਬਾਰ ਸਾਹਿਬ ਆ ਭਾਈ, ਪਾਤਸ਼ਾਹੀ ਪਹਿਲੀ, ਪਾਤਸ਼ਾਹੀ ਪਹਿਲੀ ਦੇ ਦਰਸ਼ਨ ਕਰਕੇ ਆਪਾਂ ਨੇ ਕੜਾਹ ਪ੍ਰਸਾਦੀ ਦੇਖ ਸਕ ਕੇ ਆਪਾਂ ਆ ਗਏ ਤੇ ਆਪਾਂ ਪੈਰ ਮੱਚ ਗਿਆ, ਲੋਹੇ ਤੇ ਰੱਖਿਆ ਗਿਆ। ਉਹ ਹੁਣ ਆਪਾਂ ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇੱਥੇ ਵੀ ਪੈਰ ਧੋ ਕੇ ਲਓ ਜੀ ਪੌੜੀਆਂ ਚੜ੍ਹ ਕੇ ਅੰਦਰ ਚੱਲਦੇ ਹਾਂ। ਇੱਧਰ ਸਾਰਾ ਸਥਾਨ, ਗੇਟ ਖੋਲ ਕੇ ਵਗ ਗਿਆ ਮੈਂ। ਅੰਦਰ ਤਾਂ ਕੋਈ ਹੈ ਵੀ ਨਹੀਂ ਭਾਈ। ਆਓ ਬਾਬਾ ਜੀ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਠੀਕ ਠਾਕ ਹੋ ਬਾਬਾ ਜੀ? ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਆ ਜੀ ਭਾਈ, ਕਪਾਲ ਮੋਚਨ। ਦਰਸ਼ਨ ਕਰ ਲਓ ਤੁਸੀਂ ਸਾਰੇ ਉੱਧਰੋਂ ਚੱਲ ਕੇ ਦਰਬਾਰ ਸਾਹਿਬ ਤੋਂ ਇੱਧਰ ਲੰਗਰ ਹਾਲ ਆ, ਅੰਦਰ ਬਹਿਨੇ ਤੇ ਆਰਾਮ ਪ੍ਰਸਾਦਾ ਛਕਾਂਗੇ। ਇੱਧਰ ਸਾਰੇ ਕਮਰੇ ਨੇ ਬੰਦਿਆਂ ਦੇ, ਜਿਹੜੇ ਸੇਵਾਦਾਰਾਂ ਦੇ, ਸੇਵਾਦਾਰਾਂ ਦੇ ਸਾਰੇ ਨੇ ਕਮਰੇ ਆ। ਕਮਰਾ ਦਿੱਤਾ ਬਾਈਆਂ ਨੇ, ਕਹਿੰਦੇ ਜੀ ਉਰੇ ਬੈਠੋ, ਕਹਿੰਦੇ ਆਰਾਮ ਕਰੋ। ਮੈਂ ਕਿਹਾ ਠੀਕ ਹੈ, ਆਰਾਮ ਕਰਦੇ ਹਾਂ ਫਿਰ। ਚੱਕ ਫਿਰ ਕਰ ਗੱਲ। ਉਹ ਜਿਹਨੂੰ ਸਾਨੂੰ ਸਾਹਮਣੇ ਰਾਹ ਦਿੰਦਾ ਨਾ, ਉਧਰੋਂ ਆਏ ਸੀ ਆਪਾਂ। ਇੱਧਰ ਨੂੰ ਗੁਰਦੁਆਰਾ ਸਾਹਿਬ ਆ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕੀਤੇ। ਤੇ ਇੱਧਰ ਇੱਕ ਭਾਈ ਸਰੋਵਰ ਆ, ਇੱਥੇ ਲੋਕੀ ਇਸ਼ਨਾਨ ਕਰਦੇ ਨੇ ਜਦੋਂ ਇੱਥੇ ਮੇਲਾ ਹੁੰਦਾ ਵੱਡਾ। ਆਹ ਇੱਕ ਮੰਦਿਰ ਆ ਭਾਈ, ਇੱਥੇ ਕਈ ਮੰਦਿਰ ਬਣੇ ਹੋਏ ਨੇ, ਕਈ ਸਥਾਨ ਬਣੇ ਹੋਏ ਨੇ ਇੱਥੇ। ਇੱਥੇ ਭਾਈ ਇਸ਼ਨਾਨ ਕਰਦੇ ਨੇ ਲੋਕੀ। ਇੱਧਰੋਂ ਆਪਾਂ ਆਏ ਸੀ, ਉਹ ਸਾਹਮਣੇ ਦਿਖਾਇਆ ਸੀ ਤੁਹਾਨੂੰ ਗੁਰੂ ਭਗਤ ਰਵਿਦਾਸ ਜੀ ਦਾ ਮੰਦਿਰ ਬਣਿਆ ਹੋਇਆ ਹੈਗਾ। ਮੈਂ ਇੱਕ ਗੱਲ ਕਰਦਾ ਸੀ ਵੀ ਇਤਿਹਾਸ ਦੀ, ਹੁਣ ਤੁਹਾਨੂੰ ਦੱਸ ਦਈਏ ਵੀ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ। ਜੇ ਆਪਾਂ ਇਸ ਗੁਰਦੁਆਰਾ ਸਾਹਿਬ ਦੀ ਇਤਿਹਾਸ ਦੀ ਗੱਲ ਕਰੀਏ ਨਾ, ਵੀ ਇੱਥੇ ਗੁਰੂ ਨਾਨਕ ਸਾਹਿਬ ਉਦਾਸੀਆਂ ਮੌਕੇ ਆਏ ਸੀਗੇ, ਠੀਕ ਆ ਜੀ। ਲਿਖਿਆ ਹੁੰਦਾ ਗਾ ਵੀ ਜਗਤ ਜਲੰਦਾ ਰੱਖਦੇ ਆਪਣੀ ਕਿਰਪਾ ਕਿਰਪਾ ਧਾਰ, ਇਹ ਸ਼ਬਦ ਜਦੋਂ ਲਾਉਂਦੇ ਨੇ ਨਾ, ਉਹ ਇੱਥੇ ਢੁਕਦਾ, ਬਸ ਢੁਕਦਾ ਵੀ ਜਦੋਂ ਵੀ ਸਤਿਗੁਰੂ ਜੀ ਸੰਗਤ ਨੂੰ ਤਾਰਦੇ ਹੋਏ ਨਾ ਫਿਰਦੇ ਸੀ ਦੁਨੀਆ ਦੇ ਵਿੱਚ, ਤੇ ਇੱਥੇ ਪਹੁੰਚੇ। ਆਪਾਂ ਐਂ ਗੱਲ ਸਿੱਧੀ ਗੱਲ ਕਹੀਏ, ਪਹੁੰਚੇ। ਮੱਖੀ ਤੰਗ ਕਰੀ ਜਾਂਦੀ ਹੈ ਯਾਰ ਇੱਕ। ਚਲ ਇੱਥੇ ਪਹੁੰਚੇ ਵੀ ਫਿਰ ਠੀਕ ਆ। ਇੱਕ ਇੱਕ ਉਰੇ ਸੇਠ ਸੀਗਾ, ਸੇਠ ਨੇ ਭਾਈ ਭੋਜਨ ਕੀਤਾ ਸੀ ਸੰਤਾਂ ਸਾਧੂਆਂ ਦਾ ਵਾਸਤੇ ਜਦੋਂ ਗੁਰੂ ਨਾਨਕ ਸਾਹਿਬ ਆਏ, ਤੇ ਉਹਦੇ ਘਰ ਇੱਕ ਭਾਈ ਬੱਚੇ ਨੇ ਜਨਮ ਲੈ ਲਿਆ। ਤੇ ਫਿਰ ਸੰਤਾਂ ਸਾਧੂ ਜਿਹੜੇ ਸੀਗੇ, ਪੰਡਤ ਸੀਗੇ, ਉਹ ਉੱਠ ਖੜੇ, ਕਹਿੰਦੇ ਹੁਣ ਇੱਥੇ ਸੂਤਕ ਹੋ ਗਿਆ ਵੀ ਜਦੋਂ ਜੰਮਦਾ ਬੱਚਾ, ਇਹ ਐਂ ਕਹਿੰਦੇ ਨੇ, ਕਿਸੇ ਨੇ ਭੋਜਨ ਨਹੀਂ ਛਕਿਆ। ਫਿਰ ਗੁਰੂ ਨਾਨਕ ਸਾਹਿਬ ਨੇ ਇੱਥੇ ਫਿਰ ਸ਼ਬਦ ਉਚਾਰਨ ਕੀਤਾ ਸੀਗਾ, ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ ਨਾ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਇਹ ਸਾਰਾ ਸ਼ਬਦ ਜਿਹੜਾ ਆਸਾ ਦੀ ਵਾਰ ਦੇ ਵਿੱਚ ਪੜ੍ਹਦੇ ਹਾਂ, ਇੱਥੇ ਉਚਾਰਨ ਹੋਇਆ ਸੀਗਾ। ਇਤਿਹਾਸ ਵੀ ਇੱਥੇ ਲਿਖਿਆ ਹੋਇਆ ਗਾ, ਤੁਸੀਂ ਸਰਚ ਵੀ ਮਾਰ ਸਕਦੇ ਹੋ। ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜੇ ਹਾਂ।
ਫਿਰ ਭਾਈ ਜਦੋਂ ਇਹ ਗੱਲ ਮੂਹਰੇ ਕੀਤੀ, ਸਤਿਗੁਰੂ ਜੀ ਨੇ ਦੱਸੀ ਉਹਨਾਂ ਨੂੰ ਨਾ, ਫਿਰ ਉਹਨਾਂ ਸਾਰਿਆਂ ਨੇ ਸਤਿਗੁਰੂ ਜੀ ਦੇ ਚਰਨਾਂ ਡਿੱਗ ਕੇ ਤੇ ਪ੍ਰਸਾਦਾ ਛਕਿਆ ਤੇ ਫਿਰ ਸਤਿਗੁਰੂ ਜੀ ਨੇ ਹੋਰ ਵਿਚਾਰਾਂ ਕੀਤੀਆਂ ਤੇ ਫਿਰ ਆਪਣਾ ਜੀਵਨ ਸਫਲ ਬਣਾਇਆ। ਵੀ ਸਤਿਗੁਰੂ ਜੀ ਨਾਲ ਜੁੜ ਗਏ, ਵੀ ਸ਼ਬਦਾਂ ਨਾਲ ਹੋਰ ਗੱਲਾਂ ਬਾਤਾਂ ਕੀਤੀਆਂ। ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਬਾਬਾ ਗੱਲ ਕਰੀਏ ਵੀ ਇੱਥੇ ਜੋ ਲੜਦੇ ਲੜਦੇ ਇੱਧਰ ਨੂੰ ਆਏ ਸਤਿਗੁਰੂ ਜੀ ਨਾ, ਇੱਥੇ ਕਈ ਦਿਨ ਰਹੇ। ਕਈ ਦਿਨਾਂ ਦੇ ਵਿੱਚ ਬਸ ਇੱਥੇ ਸਤਿਗੁਰੂ ਜੀ ਰਹਿਣ ਤੋਂ ਬਾਅਦ ਫਿਰ ਇੱਥੋਂ ਫਿਰ ਕੂਚ ਕੀਤੀ ਸੀਗੀ। ਤੇ ਪੰਡਤਾਂ ਵਾਸਤੇ ਇੱਕ ਹੁਕਮਨਾਮਾ ਵੀ ਜਾਰੀ ਕੀਤਾ ਸੀਗਾ, ਮੈਂ ਪੜ੍ਹਿਆ ਸੀ ਇਤਿਹਾਸ ਵੀ ਉਹ ਪੰਡਤਾਂ ਦੇ ਕੋਲ ਅੱਜ ਵੀ ਹੁਕਮਨਾਮਾ ਉਹਨਾਂ ਦੇ ਕੋਲ ਰੱਖਿਆ ਰੱਖਿਆ ਹੋਇਆ ਗਾ ਇਸ ਟਾਈਮ। ਹੁਣ ਆਪਾਂ ਇੱਥੋਂ ਚਾਲੇ ਪਾ ਕੇ ਗੁਰਦੁਆਰਾ ਪਾਉਂਟਾ ਸਾਹਿਬ ਨੂੰ ਪਹੁੰਚਣਾ ਗਾ, ਇੱਥੋਂ ਪੰਜਾਹ ਕਿਲੋਮੀਟਰ ਦੂਰ ਆ। ਇਹ ਬਿਲਾਸਪੁਰ ਖੜਾਂਗਾ ਮੈਂ ਗੁਰਦੁਆਰਾ ਕਪਾਲ ਮੋਚਨੇ ਤੋਂ। ਮੈਂ ਤੇ ਮੇਰੇ ਨਾਲ ਕੈਮਰਾਮੈਨ ਹਜੇ ਤੱਕ ਕੋਈ ਨਹੀਂ ਹੈਗਾ। ਬਸ ਇਜਾਜ਼ਤ ਦਿਓ, ਇੱਥੋਂ ਆਪਾਂ ਚੱਲੀਏ ਫਿਰ। ਮੈਂ ਗੱਲ ਕਰਦਾ ਸੀ ਵੀ ਘਰੋਂ ਫੋਨ ਆਇਆ ਸੀਗਾ ਵੀ ਕਹਿੰਦੇ ਇੱਥੇ ਸੁੱਖ ਸੁੱਖ ਲਈ ਵੀ ਤੇਰਾ ਵਿਆਹ ਹੋ ਜਾਊਗਾ। ਮੈਂ ਘਰਦਿਆਂ ਨੂੰ ਕਹਿਤਾ, ਮੈਂ ਕਿਹਾ ਵੀ ਮੱਥਾ ਤਾਂ ਮੈਂ ਟੇਕਤਾ, ਮੈਂ ਐਂ ਜ਼ਰੂਰ ਕਹਿਤਾ ਵੀ ਸਤਿਗੁਰੂ ਜੀ ਜੇ ਤੁਹਾਨੂੰ ਲੱਗਦਾ ਗਾ ਵੀ ਮੈਨੂੰ ਵਿਆਹ ਕਰਵਾਉਣਾ ਚਾਹੀਦਾ ਗਾ ਤੇ ਇਹਦਾ ਵੀ ਛੇਤੀ ਕਰ ਦਿਓ, ਠੀਕ ਆ। ਵੀ ਤੁਸੀਂ ਇਹ ਕਹੋਗੇ ਵੀ ਇੱਥੇ ਮੱਥਾ ਟੇਕ ਕੇ ਆ ਦੁਬਾਰੇ ਫਿਰ ਮੇਰੇ ਤੋਂ ਸ਼ਾਇਦ ਹੋਵੇ ਜਾਂ ਨਾ ਹੋਵੇ, ਵੀ ਦੁਬਾਰੇ ਆਇਆ ਜਾਵੇ ਜਾਂ ਨਾ ਜਾ ਆਇਆ ਜਾਵੇ, ਵੀ ਬਸ ਤੁਸੀਂ ਸਮਝ ਲਿਓ ਵੀ ਇਹ ਗੱਲ ਨੂੰ ਵੀ ਸਤਿਗੁਰੂ ਜੀ ਜੇ ਤੁਸੀਂ ਚਾਹੁੰਦੇ ਹੋ ਵੀ ਮੈਨੂੰ ਵਿਆਹ ਕਰਾਉਣਾ ਜ਼ਰੂਰੀ ਹੈ ਨਾ, ਵੀ ਫਿਰ ਛੇਤੀ ਛੇਤੀ ਇੱਕ ਕੰਨਿਆ ਲੱਭ ਦੇ। ਆਪਾਂ ਜਾਣੀ ਸੁੱਖ ਨਹੀਂ ਸੁੱਖੀ, ਬਸ ਕਹਿਤਾ ਉਲਝਾਤਾ ਰੱਬ ਨੂੰ, ਵੀ ਉਹ ਸੋਚਦਾ ਹੋਊਗਾ ਵੀ ਇਹ ਨਵਾਂ ਹੀ ਬੰਦਾ ਹੈਗਾ।